ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕੈ ਦਿਨਾਂ ਦੀ ਸੂਈ ਹੋਈ ਹੈ?
ਪਹਿਲਾ ਸੂਆ, ਛੇਵਾਂ ਦਿਨ ਅੱਜ ਭਰਾ ਮੇਰਾ ਸੂਈ।
ਪਹਿਲਾ ਸੂਆ, ਛੇਵਾਂ ਦਿਨ ਸੂਈ ਨੂੰ ਹੈ।
ਹਾਂ।
ਬੱਚਾ ਬੰਨ੍ਹ ਦੇ ਵੀਰੇ, ਆਪਾਂ ਧਾਰਾਂ ਲੈਬ ਮਾਰ ਕੇ ਦਿਖਾਉਣੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ।
ਆ ਬੱਚਾ ਜੱਟ ਦੀ ਦਿਖਾ ਦੇ ਭਰਾ, ਫੇਰ ਅਗਲਾ ਕਹਿੰਦੇ।
ਬੱਚਾ ਚੱਟਦੀ ਆ, ਬੱਚਾ ਪ੍ਰੋਪਰ ਲੈਂਦੀ ਆ, ਥਣ ਥਣੌਟ ਦਾ ਕੋਈ ਅੰਤ ਨਹੀਂ, ਕੱਲਾ ਕੱਲਾ ਨਿੱਕੜਵਾਂ ਥਣ।
ਹਾਂ,
ਚਵਾਈ ਦੀ ਵੀਰੇ ਪੋਲੀ ਹੈ?
ਮੈਂ ਕਹਿੰਦਾ ਭਰਾ ਮੇਰਾ ਜਿਹੋ ਜਿਹਾ ਥਣ ਲੱਗਿਆ ਉਹੀ ਦੀ ਚਵਾਈ ਹੈ।
ਚਵਾਈ ਦੀ ਵੀਰ ਕਹਿੰਦਾ ਪੋਲੀ ਹੈ। ਵੀਰੇ ਖੋਲ ਕੇ ਗੇੜਾ ਦਵਾ ਦੇ ਇੱਕ ਵਾਰ, ਵੀਰਾਂ ਨੂੰ ਤੋਰੇ ਪੱਖੋਂ ਆਪਾਂ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋ। ਰੇਟ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ ਵੀਰ ਤੋਂ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ, ਥਣ ਥਣੌਟ ਪੱਖੋਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਕੱਲਾ ਕੱਲਾ ਨਿਖੜਵਾਂ ਥਣ, ਤਾਜੀ ਸੂਈ ਹੋਈ, 6 ਤੋਂ 7 ਦਿਨਾਂ ਦਾ ਵੀਰ ਕਹਿੰਦੇ ਸੂਆਗਾ, ਹਵਾਨੇ ਪੱਖੋਂ ਬਿਲਕੁਲ ਸਾਫ਼।
ਉਹਨੇ ਆਪਣੇ ਘਰੇ ਸੂਈ ਆ, ਛੇਵਾਂ ਦਿਨ ਹੀ ਆ ਭਰਾ ਮੇਰਾ ਅੱਜ।
ਵੀਰ ਕਹਿੰਦਾ ਆਪਣੇ ਘਰੇ ਸੂਈ ਆ, ਛੇਵਾਂ ਦਿਨ ਸੂਈ ਨੂੰ, ਚੰਗੀ ਸਮੀ ਭਲੀ ਪੱਥਰ ਵਰਗੀ ਝੋਟੀ, ਰਿੰਗ ਸਿੰਗ ਗੋਲ ਸਿੰਗ ਨੇ। ਵੀਰੇ ਦੁੱਧ ਹੁਣ ਕਿੰਨਾ ਹਾਜ਼ਰ ਹੈ ਇਸ ਟਾਈਮ?
ਭਰਾ ਮੇਰਾ ਇਹ ਝੂਠ ਮਾਲਾ 8 ਕਿਲੋ ਦੁੱਧ ਪੂਰਾ ਤਿਆਰ ਆ ਹੁਣ।
8 ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ ਬਿਲਕੁਲ ਹਾਜ਼ਰ ਆ। ਦੇਖ ਸਕਦੇ ਹੋ ਦੋਸਤੋ, ਲੇਵੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋਗੇ, ਕੱਲਾ ਕੱਲਾ ਨਿਖੜਵਾਂ ਥਣ। ਲੈਬ ਚਵਾਈ ਆਪਾਂ ਤੁਹਾਨੂੰ ਪੂਰੀ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਆ ਦੇਖ ਸਕਦੇ ਹੋ ਦੋਸਤੋ, ਬੱਚਾ ਝੋਟੀ ਪ੍ਰੋਪਰ ਚੱਟਦੀ ਹੈ, ਔਲ ਉਲ ਤਾਂ ਨਹੀਂ ਕਰਦੀ ਭਰਾ?
ਉਹ ਮੈਂ ਕਹਿੰਦਾ ਭਰਾ ਚਾਹੇ ਲੱਤ ਕਰ ਲੈ।
ਆਹ ਦੇਖ ਸਕਦੇ ਹੋ ਦੋਸਤੋ, ਪਹਿਲਾ ਸੂਆ ਮੰਨ ਲਓ ਵੀ ਕੋਈ ਔਲ ਨਹੀਂ। ਚਵਾਈ ਦੇਖੋ ਬਿਲਕੁਲ ਮਹੀਆਂ ਵਰਗੀ, ਜਿਵੇਂ ਵੱਡੀਆਂ ਮਹੀਆਂ ਦੀ ਚਵਾਈ ਹੁੰਦੀ ਆ ਇਸ ਤਰ੍ਹਾਂ ਦੀ ਚਵਾਈ ਹੈ। ਵੀਰੇ ਮਗਰ ਲੈਣ ਵੀ ਮਾਰਦੇ, ਸਾਰੀ ਚੋਕੀ ਦਿਖਾਏਗਾ ਭਰਾ?
ਸਾਰੀ ਜੋ ਨੇ
ਸਾਰੀ ਵੀਰ ਕਹਿੰਦਾ ਆਪਾਂ ਪ੍ਰੋਪਰ ਵੀਡੀਓ ਦੇ ਵਿੱਚ ਹੀ ਚੋ ਕੇ ਦਿਖਾਵਾਂਗੇ। ਤਾਜੀ ਸੂਈ। ਵੀਰੇ ਦੰਦਾਂ 'ਚ ਕੈ ਦੰਦ ਹੈਗੀ?
ਚਾਰ ਦੰਦ ਆ ਭਰਾ ਮੇਰਾ।
ਦੰਦਾਂ 'ਚ ਵੀਰ ਕਹਿੰਦਾ ਚਾਰ ਦੰਦ, ਕੋਈ ਮੰਨ ਲਓ ਵੀ ਇਹਨੂੰ ਆਪਾਂ ਹਨੇਰਾ ਨਹੀਂ ਲਾਇਆ ਹੋਇਆ ਝੋਟੀ ਨੂੰ। ਵੀਰ ਕਹਿੰਦਾ ਸਵੇਰੇ 6:30 7 ਵਜੇ ਦੀ ਚੋਈ ਹੋਈ।
7 ਵਜੇ, 6:30 7 ਵਜੇ ਚੋਈ ਤੜਕੇ ਭਰਾ ਮੇਰਾ। ਮੱਛਰ ਵਾਲਾ ਹੁੰਦਾ ਸੀ, ਐ ਲੇਟ ਚੋਣੇ ਆ ਹੁਣ, ਨਵਾ ਨੂੰ ਕੇ ਚੋਣੇ ਆ।
ਵੀਰ ਕਹਿੰਦਾ ਮੱਛਰ ਦਾ ਕਰਕੇ ਦਿੱਕਤ ਆਉਂਦੀ ਹੈ, ਮੱਛਰ ਜ਼ਿਆਦਾ ਹੁੰਦਾ, ਨਵਾ ਧਵਾ ਕੇ ਫੇਰ ਮੱਝਾਂ ਚੋਂਦੇ ਆ। ਦੇਖ ਸਕਦੇ ਹੋ ਦੋਸਤੋ, ਪ੍ਰੋਪਰ ਬੱਚਾ ਚੱਟਦੀ ਹੈ, ਕੋਈ ਡਰਦੀ ਨਹੀਂ ਕੈਮਰੇ ਤੋਂ। ਲੈਬ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵੀਡੀਓ ਦੇ ਵਿੱਚ ਫੁੱਲ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਚਵਾਈ ਪੱਖੋਂ ਝੋਟੀ ਪੂਰੀ ਫੁੱਲ ਸਾਫ਼ ਹੈਗੀ, ਕੰਪੈਕਟ ਅਡਰ, ਲੱਤਾਂ ਦੇ ਵਿਚਾਲੇ ਮੁੱਠੀ ਵਾਲਾ ਥਣ ਲੱਗਿਆ, ਕੋਈ ਔਲ ਨਹੀਂ ਕੋਈ ਫੌਲ ਨਹੀਂ। ਰੇਟ ਕੀ ਹੋਊਗਾ ਭਰਾ ਵਾਜਬ ਇਹਦਾ?
ਜਦ ਲੋਕ ਤਾਂ ਕਿੰਨੇ ਮਰਜ਼ੀ ਮੰਗਾਈ ਚੱਲ, ਮੁੱਲ ਤਾਂ 83,000 ਦੀ ਹਾਂ ਨਹੀਂ ਆ, ਲੱਖ ਕਰਾ ਲਾ, ਸਵਾ ਲੱਖ ਕਰਾ ਲਾ, 90 ਕਰਾ ਲਾ, 80 ਦੇ 3 ਦੀ, 80 ਦੇ 3 ਦੀ ਜੇਬ ਚ ਪਾਉਣੇ ਆ, ਮੁੱਲ 85,000 ਰੁਪਏ ਆਊ।
ਵੀਰ ਕਹਿੰਦੇ ਮੁੱਲ ਕਿੰਨਾ ਮਰਜ਼ੀ ਕਰਾ ਲਓ, 83,000 ਦੀ ਵੀਰ ਕਹਿੰਦੇ ਆਪਾਂ ਝੋਟੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। 8 ਕਿਲੋ ਵੀਰੇ ਲੀਟਰ ਵਾਲਾ ਹੈਗਾ ਹੁਣ?
ਉਹ ਮੈਂ ਕਹਿੰਦਾ ਜਦ ਦੁੱਧ ਦੇ ਦੀ 10 ਕਿੱਲੋ ਹੀ ਹੋਵੇ ਯਾਰ,
8 ਕਿਲੋ ਵੀਰ ਕਹਿੰਦਾ ਵੀ ਕੰਡੇ ਤੇ ਲਾ ਲਓ, ਲੀਟਰ ਨਾਲ ਆਪਣੇ ਘਰੋਂ ਮਿਣ ਕੇ ਲੈ ਸਕਦੇ ਹੋ।
ਆਪਾਂ ਕਿਲੋ ਘੱਟ ਦਿੱਤਾ
ਸੂਈ ਨੂੰ ਵੀਰੇ ਛੇਵਾਂ ਦਿਨ ਅੱਜ?
ਪੂਰਾ ਅੱਜ ਛੇਵਾਂ ਦਿਨ ਆ ਯਾਰ ਭਰਾ ਮੇਰਾ।
ਸੂਈ ਨੂੰ ਵੀਰ ਕਹਿੰਦਾ ਅੱਜ ਛੇਵਾਂ ਦਿਨ ਆ, ਕੋਈ ਝੂਠ ਨਹੀਂ ਮਾਰਨਾ। ਅੱਜ ਤਰੀਕ ਹੋ ਗਈ 25 ਤਰੀਕ ਦੀ, 25 ਤਰੀਕ ਅੱਜ, ਵੀਰ ਕਹਿੰਦਾ 19 ਤਰੀਕ ਨੂੰ ਆਪਣੇ ਘਰੇ ਹੀ ਝੋਟੀ ਸੂਈ ਸੀ, ਗੱਭਣ ਲਿਆਂਦੀ ਸੀ, ਕੋਈ ਔਲ ਨਹੀਂ, ਕੋਈ ਫੌਲ ਨਹੀਂ। ਵਜਨ ਵੁਜਨ ਦੀ ਤਾਂ ਨਹੀਂ ਸ਼ਿਕਾਇਤ ਵੀਰੇ ਕੋਈ?
ਸਾਰੇ ਕਾਹ ਦੀ ਗਾਰੰਟੀ ਹੱਥ ਨਾਲ
ਫੁੱਲ ਗਾਰੰਟੀ ਹੈ ਵੀਰ ਕਹਿੰਦਾ, ਕੋਈ ਭਾਰ ਭਰੋਟੇ ਦੀ ਆਪਣੀ ਫੁੱਲ ਗਾਰੰਟੀ ਹੈ, ਮਾਰਦੀ ਹੋਵੇ ਉਹਦੀ ਗਾਰੰਟੀ ਹੈ, ਝੂਲਦੀ ਹੋਵੇ ਉਹਦੀ ਗਾਰੰਟੀ ਹੈ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ। ਵੀਰੇ, ਦੁੱਧ ਕਿੰਨਾ ਕਦੇ ਤੂੰ ਪੀਕ ਲੈਵਲ ਤੇ ਜਾ ਕੇ?
ਜੇ ਜਮਾ ਜਮਾ ਟੈਂਕੀ 11 12 ਕਿਲੋ ਦੁੱਧ ਦੇ ਦੂ।
10 ਕਿਲੋ ਵਾਲਾ ਮੰਨ ਕੇ ਲੈ ਲੈ ਵੀਰ।
ਹਾਂ, ਕਿਸੇ ਦੇ ਘਰੇ ਜਮਾ, ਹਾਂ, 10 ਕਿਲੋ ਮੰਨ ਖੁੱਲਾ ਲੈ ਜੀ।
ਵੀਰ ਕਹਿੰਦਾ ਵੀ 11 12 ਕਿਲੋ, ਜੇ ਕਿਸੇ ਵੀਰੇ ਵੀਰ ਦੀ ਸਮਝਦਾਰੀ ਜੀ ਆਉਂਦਾ 10 ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ, ਕਿਉਂਕਿ ਤੁਹਾਨੂੰ ਆਪ ਨੂੰ ਵੀ ਪਤਾ ਵੀ ਪਹਿਲਣ
ਨਾ, ਖਾਣ ਪੀਣ ਨੂੰ ਖੁੱਲੀ ਹੈ ਯਾਰ।
ਝੋਟੀ 20 ਤੋਂ 25 ਦਿਨਾਂ ਚ ਦੁੱਧ ਤੇ ਆਉਂਦੀ ਹੈ। ਅੱਠਾਂ ਮਤਲਬ ਵੀ 6 ਦਿਨਾਂ ਦੀ ਸੂਈ ਥੱਲੇ ਹੁਣ ਵੀਰ ਕਹਿੰਦਾ ਵੀ 8 ਕਿਲੋ ਦੁੱਧ ਕੰਡੇ ਵਾਲਾ ਯਾਰ। ਵੀਰੇ, ਬੱਚੇ ਨੂੰ ਵੀ ਛੱਡ ਦੇ ਯਾਰ, ਔਖਾ ਨਾ ਰਹਿ ਜਾ ਬੱਚਾ,
ਨਾ ਯਾਰ, ਭਰਿਆ ਪਿਆ
ਛੱਡ ਦੇ, ਕੋਈ ਨਹੀਂ, ਕੋਈ ਨਹੀਂ ਵੀਰੇ। ਆਹ ਦੇਖ ਸਕਦੇ ਹੋ ਦੋਸਤੋ, 3.5 ਕਿਲੋ ਦੁੱਧ ਹੋਊਗਾ ਬੱਚੇ ਨੂੰ ਤਕਰੀਬਨ, ਆਪਾਂ 20 ਤੋਂ ਕਿਲੋ ਦੁੱਧ ਛਡਾਤਾ, ਇੱਕ ਤਾਂ ਦਾ ਵੀ ਕਹਿਣਾ।
ਕਿਲੋ ਦੁੱਧ ਤਾਂ ਹੋਰ ਹੋਊ ਥੱਲੇ ਭਰਾ ਮੇਰਾ, ਮੌਜ ਨਾਲ ਹੋਊ ਵੀ ਤੂੰ ਬਹਿ ਕੇ ਦੇਖ ਲੈ ਥੱਲੇ ਜਾ ਕੇ,
ਆਹ ਦੇਖ ਸਕਦੇ ਹੋ ਦੋਸਤੋ, ਬੱਚੇ ਨੂੰ ਵੀਰ ਕਹਿੰਦਾ ਕਿਲੋ ਕੁ ਦੁੱਧ ਆਪਾਂ ਬੱਚੇ ਨੂੰ ਛੱਡਤਾ ਹੋਊਗਾ।
ਮਾਂ ਗਲੇ ਪਾਸੇ ਹੋ ਕੇ ਦਿਖਾ ਦੇ ਯਾਰ, ਕਿਲੋ ਦੁੱਧ ਦਾ ਪੂਰਾ ਮੌਜ ਨਾਲ ਆ ਯਾਰ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਦੋਸਤੋ, ਮਗਰਲੇ ਪਾਸਿਓਂ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ।
ਹੋ
ਕਿਲੋ ਕੁ ਦੁੱਧ ਵੀਰ ਕਹਿੰਦਾ ਹੋਊਗਾ, ਹੋਰ 8 ਕਿਲੋ ਦੁੱਧ ਵੀਰ ਦੇ ਘਰੋਂ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਆ 7 3.5 ਕਿਲੋ ਦੁੱਧ ਹੈਗਾ ਯਾਰ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।